ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚੇ ਸੀ ਆਪਾਂ B F A ਮੇਲਾ ਧਨੌਲਾ, ਜੋ ਕਿ ਤੀਹ ਤਰੀਕ ਤੋਂ ਸਟਾਰਟ ਹੋ ਕੇ ਅੱਜ ਤਿੰਨ ਤਰੀਕ ਆ, ਲਾਸਟ ਦਿਨ ਅੱਜ। ਸੋ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇੱਕ ਨੀਲੀ ਰਾਵੀ ਦੀ ਕੱਟੀ। ਸੋ ਵੀਰ ਨਾਲ ਕਰਾਵਾਂਗੇ ਗੱਲਬਾਤ ਵੀ ਕਿਹੜੇ ਕਿਹੜੇ ਕੰਪੀਟੀਸ਼ਨ 'ਚ ਪਾਈ ਸੀ, ਕਿੰਨਵਾਂ ਨੰਬਰ ਆ, ਕੀ ਗੱਲਬਾਤ ਆ। ਸੋ ਆਓ ਕਰਾਈਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਵੀਰੇ ਨਵਦੀਪ ਸਿੰਘ ਨਿੰਮਾ, ਪਿੰਡ ਮਾਝੀ, ਜ਼ਿਲ੍ਹਾ ਸੰਗਰੂਰ ਵੀਰੇ।
ਜ਼ਿਲ੍ਹਾ? ਜਿਹੜੀ ਆਪਾਂ ਬੁੱਲ ਆਹ ਕੱਟੀ ਦਿਖਾ ਰਹੇ ਹਾਂ, ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਵੀਰੇ C I R B Nabha ਪੰਜ ਸੌ ਸੱਤ ਨੰਬਰ ਬੁੱਲ ਦੀ।
ਪੰਜ ਸੌ ਸੱਤ ਨੰਬਰ ਬੁੱਲ ਦੀ ਕੱਟੀ ਹੈ। ਇਹ ਕਿੰਨੀ ਉਮਰ ਹੋ ਗਈ ਇਹਦੀ ਜੀ?
ਇਹਦੀ ਵੀਰੇ
ਸਤਾਈ ਦਿਨਾਂ ਦੀ ਆ ਬਾਈ।
ਸਤਾਈ ਦਿਨਾਂ ਦੀ। ਇਹ ਕੰਪੀਟੀਸ਼ਨ 'ਚ ਪਾਈ ਸੀ, ਸੋ ਕਿੰਨਵਾਂ ਨੰਬਰ ਆਇਆ ਜੀ?
ਚੌਥਾ ਬਾਈ।
ਚੌਥਾ ਬਾਈ। ਇਹਦੀ ਮਾਂ ਕਿਹੜੇ ਸੀਮਨ ਦੀ ਆ, ਪਤਾ ਹੈ ਕੁਛ ਉਹਦਾ?
ਨਹੀਂ, ਉਹ ਘਰੇਲੂ ਮੱਝ ਆ ਬਾਈ ਸਾਡੀ।
ਉਹ ਲੋਕਲ ਅਨਨੋਨ ਬਲੱਡ ਲੈਣਾ। ਇਹ ਪੰਜ ਸੌ ਸੱਤ ਨੰਬਰ ਦੀ ਹੈ। ਸੋ ਕਿੰਨਵਾਂ ਨੰਬਰ ਆਇਆ? ਚੌਥਾ ਨੰਬਰ ਇਹਦਾ। ਸੋ ਤੁਸੀਂ ਦੇਖ ਸਕਦੇ ਹੋ ਕੱਟੀ ਚੌਥਾ ਨੰਬਰ ਆਏਗਾ। ਸਤਾਈ ਕੁ ਦਿਨਾਂ ਦੀ ਵੀਰ ਉਮਰ ਦੱਸਦੇ ਆ। ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਅੱਖ, ਮੱਥੇ ਫੁੱਲ, ਸਾਰੀਆਂ ਨਿਸ਼ਾਨੀਆਂ ਕਵਰ ਨੇ ਨੀਲੀ ਰਾਵੀ ਦੀਆਂ। ਚਾਰੇ ਪੈਰ, ਪੂਛ ਦੇਖ ਸਕਦੇ ਹੋ ਕੱਟੀ ਦੀ, ਪਿੱਠ ਪੁੜੇ ਦੀ ਬਣਤਰ।
ਇੱਧਰ ਦੀ ਵੀ ਹੈਗੀ।
ਸੋ ਮੇਲੇ ਤੇ ਆਇਓ, ਸੰਤੁਸ਼ਟ ਹੈ ਮਨ?
ਹਾਂ, ਸੰਤੁਸ਼ਟ ਹੈ ਵੀਰੇ।
ਰਿਜ਼ਲਟ ਵਧੀਆ?
ਫੁੱਲ ਵੀਰੇ।
ਮੇਲੇ ਦਾ ਪ੍ਰਬੰਧ ਹੋਰ ਕਿਵੇਂ?
ਨਹੀਂ, ਮੇਲੇ ਦਾ ਪ੍ਰਬੰਧ ਬਹੁਤ ਵਧੀਆ ਵੀਰੇ।
ਸੋ ਬਹੁਤ ਵਧੀਆ।
ਆਪਾਂ ਦੋ ਬੱਚੇ ਪਾਏ ਤੇ ਇੱਕ ਅ, ਤਿੰਨ ਪਾਏ ਤੇ ਇੱਕ ਸਾਹੀਵਾਲ ਦੇ ਵਿੱਚ ਅੱਠਵੇਂ ਨੰਬਰ ਤੇ, ਥਾਰ ਬਰੀਗਰ ਦੀ ਬੱਸੀ ਦੀ ਇੱਕੀ ਇੱਕ ਸੌ ਬਾਹਠ ਦੀ, ਉਹ ਤੀਜੇ ਤੇ, ਤੇ ਪੰਜ ਸੌ ਸੱਤ ਵਾਲੀ ਆਪਣੀ ਇਹ ਵੀ ਚੌਥੇ।
ਜੀ। ਇਹ ਚੌਥੇ ਨੰਬਰ। ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀਰ ਜੀ।
ਵਧਾਈਆਂ ਵੀਰੇ।
ਧੰਨਵਾਦ।
ਸੋ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।